ਤੁਸੀਂ ਬਾਜ਼ਾਰਾਂ ਵਿੱਚ ਤੁਸੀਂ ਇੱਕ ਕੁੜੀ ਨੂੰ ਕਹਿ ਰਹੇ ਹੋ ਕਿ ਪੈਸੇ ਤਾਂ ਕੋਲੇ ਵੀ ਹੁੰਦੇ ਆ, ਪਰ ਤੁਸੀਂ ਕੀ ਕੰਮ ਕਰ ਰਹੇ ਹੋ? ਤੁਸੀਂ ਗੇੜੀਆਂ ਲਗਾ ਰਹੇ ਹੋ, ਤੁਸੀਂ ਕਲੱਬਾਂ 'ਚ ਨੱਚ ਰਹੇ ਹੋ, ਤੁਸੀਂ ਸਿਗਰਟ ਪੀ ਰਹੇ ਹੋ, ਤੁਸੀਂ ਦਾਰੂ ਪੀ ਰਹੇ ਹੋ, ਤੁਸੀਂ ਝੁੱਟੇ ਖਿਲਾਰ ਕੇ ਇੰਟਰਵਿਊ ਦੇ ਰਹੇ ਹੋ, ਉੱਪਰੋਂ ਤੁਸੀਂ ਕਿਸੇ ਮੁੰਡੇ ਨੂੰ ਬਦਨਾਮ ਕਰ ਰਹੇ ਹੋ ਔਰ ਖੁਦ ਹੀ ਮੰਨ ਰਹੇ ਕਿ ਸ਼ਰਤ ਅਸੀਂ ਲਾਈ ਸੀ। ਜੋ ਸ਼ਰਤ ਤੁਸੀਂ ਜਿੱਤ ਗਏ, ਉਸ ਤੋਂ ਬਾਅਦ ਅਗਲਾ ਨਹੀਂ ਤੁਹਾਡੇ ਕੋਲ, ਤੁਸੀਂ ਸ਼ਰਤ ਜਿੱਤ ਗਏ, ਸ਼ਰਤ ਇੱਕ ਵਾਰ ਜਿੱਤੀ ਜਾਂਦੀ ਹੈ, ਦੂਜੀ ਵਾਰ ਨਹੀਂ। ਤੁਸੀਂ ਅੱਜ ਵੀ ਉਹ ਮੁੰਡੇ ਨੂੰ ਬਦਨਾਮ ਕਰ ਰਹੇ ਹੋ, ਇਤਨੀ ਖੇਪ ਪਾਉਣ ਦੀ ਲੋੜ ਹੀ ਕੀ ਹੈ? ਜੇ ਤੁਸੀਂ ਐਜ ਇੱਕ ਫਰੈਂਡ ਸਰਕਲ 'ਚ ਤੁਸੀਂ ਚੱਲਦੇ ਹੋ, ਉਹਦੇ 'ਚ ਓਪਨਲੀ ਚੱਲਦਾ, ਤੂੰ ਮੇਰਾ ਫਰੈਂਡ, ਮੈਂ ਤੇਰਾ ਫਰੈਂਡ, ਜੋ ਕਰਾਂਗੇ ਠੀਕ ਹੈ ਜੀ, ਮਜ਼ੇ ਤੂੰ ਲੈ ਲੈ, ਮਜ਼ੇ ਮੈਂ ਲੈ ਲੈ, ਠੀਕ ਆ। ਫਿਰ ਜੇ ਤੁਸੀਂ ਉਹ ਪਿਆਰ ਨਾਲ ਜੁੜੋਗੇ, ਅਗਲਾ ਇੰਨਾ ਅੰਨ੍ਹਾ ਤਾਂ ਹੈ ਨਹੀਂ। ਜੇ ਤੁਸੀਂ ਜਾਂ ਮੈਂ ਚਾਹੂੰਗਾ, ਮੈਂ ਤੇ ਨਹੀਂ ਚਾਹੂੰਗਾ ਮੇਰੀ ਘਰ ਵਾਲੀ ਰਾਤ ਨੂੰ ਕਲੱਬਾਂ 'ਚ ਘੁੰਮੇ, ਚਾਰ ਚਾਰ ਬੰਦਿਆਂ ਨਾਲ, ਪੰਜ ਬੰਦਿਆਂ ਨਾਲ ਬਹਿ ਕੇ ਸਿਗਰਟ ਪੀਵੇ ਤੇ ਉਹਦਾ ਅਤੀਤ ਜੋ ਆ ਉਹ ਦੁਨੀਆ ਨੂੰ ਪਤਾ ਹੋਵੇ ਤੇ ਉਹਨੇ ਆਪ ਦੱਸਿਆ ਹੋਵੇ।
ਫਿਕਰ ਹੁੰਦਾ? ਪੰਜਾਬ ਦਾ ਫਿਕਰ ਹੁੰਦਾ?
ਭਾਜੀ, ਸਾਰੇ ਪੰਜਾਬ ਦਾ ਵੀ ਫਿਕਰ ਹੁੰਦਾ ਮੈਨੂੰ, ਮੈਨੂੰ ਪੂਰੇ ਭਾਰਤ ਦਾ ਫਿਕਰ ਹੁੰਦਾ। ਜੋ ਸਾਡੇ ਸਮਾਜ, ਸਾਡੇ ਜਿੰਨੇ ਸਾਡੇ ਧਰਮ ਵਾਲੇ ਲੋਕ ਆ, ਹਿੰਦੂ, ਮੁਸਲਿਮ, ਸਿੱਖ, ਅਸੀਂ ਕਾਫੀ ਦੋਸਤ ਆ, ਅਸੀਂ ਡਿਸਕਸ ਕਰਦੇ ਹੁੰਦੇ ਆ। ਯੂਪੀ ਵਿੱਚ ਥੋੜ੍ਹਾ ਜਿਹਾ ਹਿੰਦੂ ਮੁਸਲਿਮ ਜ਼ਿਆਦਾ ਹੈਗਾ, ਹੈ ਨਾ, ਮਹਾਰਾਸ਼ਟਰ ਵਿੱਚ ਕੁਝ ਹੋਰ ਚੱਲ ਰਿਹਾ ਹੈਗਾ। ਸੋ ਆਪਾਂ ਸੁੱਖ ਸ਼ਾਂਤੀ ਪੂਰੇ ਭਾਰਤ ਲਈ ਮੰਗਦੇ ਆ, ਪੰਜਾਬ ਲਈ ਤਾਂ ਹੈਗੀ ਆ। ਅਸੀਂ ਇੱਥੇ ਦੇ ਐਗਜ਼ਾਮਪਲ ਆ, ਚਾਹੇ ਮੈਂ ਯੂਪੀ ਤੋਂ ਆ ਮੇਰੀ ਫੈਮਿਲੀ, ਪਰ ਐਗਜ਼ਾਮਪਲ ਤਾਂ ਮੈਂ ਪੰਜਾਬ ਦਾ। ਮੈਂ ਇਹਨਾਂ ਦੇ ਕਿਸਾਨਾਂ ਲਈ ਦੁਆ ਕਰੂੰਗਾ, ਕਿਉਂਕਿ ਜੇ ਉਹਨਾਂ ਦਾ ਬੁਰਾ ਹਾਲ ਹੋਣਾ ਤਾਂ ਖਰਚੇ ਸਾਡੇ ਵੀ ਵਧਣੇ ਆ, ਸਾਡੇ ਤੇ ਵੀ ਗਰੀਬੀ ਆਣੀ ਆ। ਆ ਇੱਕ ਬੰਦੇ ਦਾ ਇੰਟਰਵਿਊ ਸੁਣਿਆ ਸੀ ਤੁਸੀਂ ਕਰੋਨਾ ਟਾਈਮ ਤੇ, ਜਿਹੜਾ ਕਹਿੰਦਾ ਚਾਹੇ 2000 ਦਾ ਤੇਲ ਹੋ ਜੇ, ਬੁਲਟ ਤੇ ਬੈਠਿਆ ਮੋਟਾ ਜਿਹਾ?
ਸੁਣਿਆ ਸੀ।
ਹੈਨਾ, ਉਹ ਸਾਲਾ ਸਾਈਕਲ ਤੇ ਘੁੰਮ ਰਿਹਾ, ਉਹਦੀ ਬੜੀ ਟਰੋਲ ਹੋ ਰਿਹਾ ਹੁਣ। ਜਾਂ ਤਾਂ ਐਡਾ ਵੱਡਾ ਬੋਲ ਹੀ ਨਾ ਬੋਲੋ ਤੁਸੀਂ, ਹਨਾ। ਸੋ ਗਰੀਬੀ ਦਾ ਕੋਈ ਮੂੰਹ ਨਹੀਂ ਹੁੰਦਾ। ਜੇ ਤੁਸੀਂ ਕਿਸੇ ਨੂੰ ਗਲਤ ਬੰਦੇ ਨੂੰ, ਹੁਣ ਮੈਂ ਇਸ ਵਾਰ ਕਿਸੇ ਨੂੰ ਵੋਟ ਨਹੀਂ ਪਾਈ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਆਪਣੀ ਵੋਟ ਦਾ ਹਿੱਸਾ ਐਸੇ ਬੰਦੇ ਨੂੰ ਬਣਾਵਾਂ ਜਿਹੜਾ ਦੇਸ਼ ਨੂੰ ਡੁਬੋਵੇ। ਹਾਂ, ਦੁਆ ਜ਼ਰੂਰ ਮਿਲੂਗੀ ਜੇ ਮੇਰੇ ਵੋਟ ਦੇਣ ਤੋਂ ਬਾਅਦ ਵੀ ਉਹ ਦੇਸ਼ ਲਈ ਕੁਝ ਕਰ ਰਿਹਾ, ਫੁੱਲ ਸਪੋਰਟ ਆ। ਵੋਟ ਦੀ ਲੋੜ ਨਹੀਂ ਹੁੰਦੀ, ਬੰਦੇ ਤੁਹਾਡੇ ਨਾਲ ਹੋਣੇ ਚਾਹੀਦੇ ਆ।
ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ।